ਮਸੀਹ
ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ। ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ। ਜਿਹੜੀਆਂ ਟਾਹਣੀਆਂ ਫਲ ਨਾ ਦੇਂਦੀਆਂ,
ਜਿਹੜੀਆਂ ਟਾਹਣੀਆਂ
ਫਲ ਨਾ ਦੇਂਦੀਆਂ, ਸੜ ਕੇ ਸਵਾਹ ਹੋ ਜਾਣੀਆਂ। ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ, ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ।
ਜਿੰਨਾ ਚਿਰ
ਬੂਟੇ ਨਾਲ ਟਾਹਣੀ ਲੱਗੀ ਰਹਿੰਦੀ ਏ, ਹੋ ਜਿੰਨਾ ਚਿਰ ਬੂਟੇ ਨਾਲ ਟਾਹਣੀ ਲੱਗੀ ਰਹਿੰਦੀ ਏ, ਫਲਾਂ ਤੇ ਫੁੱਲਾਂ ਦੇ ਨਾਲ ਉਹ ਤਾਂ ਸੱਜੀ ਰਹਿੰਦੀ ਏ, ਫਲਾਂ ਤੇ ਫੁੱਲਾਂ ਦੇ ਨਾਲ ਉਹ ਤਾਂ ਸੱਜੀ ਰਹਿੰਦੀ ਏ। ਰੱਖਦਾ ਖਿਆਲ ਉਹਦੇ ਬਾਗ ਦਾ ਮਾਲੀ, ਰੱਖਦਾ ਖਿਆਲ ਉਹਦੇ ਬਾਗ ਦਾ ਮਾਲੀ, ਕਰਦਾ ਏ ਨਿਗਾਹਬਾਨੀਆਂ। ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ।
ਜਿਹੜੀਆਂ ਟਾਹਣੀਆਂ
ਫਲ ਨਾ ਦੇਂਦੀਆਂ,
ਜਿਹੜੀਆਂ ਟਾਹਣੀਆਂ
ਫਲ ਨਾ ਦੇਂਦੀਆਂ, ਸੜ ਕੇ ਸਵਾਹ ਹੋ ਜਾਣੀਆਂ। ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ।
ਬੰਦਿਆ
ਕੰਮਾਂ ਤੋਂ ਪਛਾਣਿਆ ਤੂੰ ਜਾਣਾ ਏ, ਬੰਦਿਆ ਕੰਮਾਂ ਤੋਂ ਪਛਾਣਿਆ ਤੂੰ ਜਾਣਾ ਏ। ਮਨ ਵਿੱਚ ਧਾਰਿਆ ਜੋ ਲਬਾਂ ਤੇ ਲਿਆਉਣਾ ਏ, ਮਨ ਵਿੱਚ ਧਾਰਿਆ ਜੋ ਲਬਾਂ ਤੇ ਲਿਆਉਣਾ ਏ। ਕੋਲ ਤੇਰੇ ਤਸਵੀਰ ਹੈ ਉਹਦੀ, ਕੋਲ ਤੇਰੇ ਤਸਵੀਰ ਹੈ ਉਹਦੀ,
ਸਮਝ ਕੇ ਕਰ ਤੂੰ
ਨਾਦਾਨੀਆਂ। ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ।
ਜਿਹੜੀਆਂ ਟਾਹਣੀਆਂ
ਫਲ ਨਾ ਦੇਂਦੀਆਂ,
ਜਿਹੜੀਆਂ ਟਾਹਣੀਆਂ
ਫਲ ਨਾ ਦੇਂਦੀਆਂ, ਸੜ ਕੇ ਸਵਾਹ ਹੋ ਜਾਣੀਆਂ। ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ।